ਕਿ ਮੇਰਾ ਪਿੰਡ ਮੁੱਦਕੀ ਆ ਤੇ ਬਾਈ ਜੀ ਸਾਡੀ ਮੁੱਦਕੀ ਦੇ ਵਿੱਚੋਂ ਤੁਸੀਂ ਨਾ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਤੁਸੀਂ ਲੰਘ ਕੇ ਵਿਖਾਇਓ, ਤੁਹਾਡੀ ਵੱਡਾ ਟੁੱਕੀ ਹੋਣ ਲੱਗ ਪੈਣੀ ਆ। ਅੱਜ ਸਾਡੇ ਪਿੰਡ 'ਚ ਘੱਟੋ ਘੱਟ ਲਗਾਤਾਰ ਬਾਰਾਂ ਮੁੰਡੇ ਤੇ ਦੋ ਕੁੜੀਆਂ ਮਰ ਗਈਆਂ। ਅੱਜ ਐਂ ਚੱਲਦੀ ਆ ਪ੍ਰੇਗੇ ਜਿਵੇਂ ਸਿਗਨੇਚਰ ਕਿ ਜਿਵੇਂ ਮੂਸੇਵਾਲਾ ਚੱਲਿਆ ਸੀ।
ਨਾ ਅੱਜ ਚਿੱਟਾ ਬੰਦ ਹੋਏ, ਨਾ ਕੱਲ੍ਹ ਸਰਿੰਜਾਂ ਬੰਦ ਹੋਣ। ਇਹ ਜਿੰਨੇ ਲੋਕ ਹੈ ਪੰਜਾਬ ਦੇ, ਚਾਹੇ ਤੁਸੀਂ ਬਜ਼ੁਰਗ ਆ, ਨੌਜਵਾਨ ਹੈ, ਉਹ ਸਾਰਿਆਂ ਨੂੰ ਪਤਾ ਜੇ ਅੱਜ ਬੱਚੇ ਬਚਣੇ ਨਾ ਤੇ ਇਕੱਲੀ ਕੁਦਰਤ ਦਾ ਵਰਦਾਨ ਆ ਖਸਖਸ ਖੇਤੀ।
ਜਿਹੜਾ ਸਾਡੇ ਬੱਚੇ ਜਿਹੜੇ ਨਮਰਦ ਹੋ ਰਹੇ ਨੇ, ਠੀਕ ਹੈ, ਚਾਹੇ ਕੁੜੀਆਂ ਨੂੰ ਦਿੱਤੀ ਜਾ ਰਹੀ ਹੈ, ਉਹਨਾਂ ਦੀ ਵੀ ਕੁੱਖਾਂ ਬੰਜਰ ਹੋ ਰਹੀਆਂ ਨੇ, ਠੀਕ ਹੈ। ਜੇ ਬਦਲ ਹੈ ਇਹਦਾ ਇੱਕੋ ਇੱਕ ਤਾਂ ਖਸਖਸ ਹੈ।
ਪਝੱਤਰ ਸਾਲ ਮੇਰੀ ਉਮਰ ਆ, ਪੰਜਾਹ ਸਾਲ ਤੋਂ ਮੈਂ ਖਾ ਰਿਹਾ। ਜੇ ਨੁਕਸਾਨਦਾਇਕ ਹੁੰਦੀ ਤਾਂ ਮੈਂ ਪਝੱਤਰ ਸਾਲਾਂ ਤੱਕ ਉੱਪਰ ਉੱਪੜਦਾ। ਪੰਜਾਹ ਸਾਲ ਤੋਂ ਲਗਾਤਾਰ ਸੇਵਨ ਕਰ ਰਿਹਾ, ਇਹ ਕੁਦਰਤੀ ਦਵਾਈ ਆ।
ਵੀ ਦੇਖੋ, ਜਿਹਦੇ ਕੋਲੋਂ ਛਟਾਂਕ ਦੋ ਛਟਾਂਕ ਜਾਂ ਕਿਲੋ ਮਿਲ ਜਾਂਦੀ ਆ ਭੁੱਕੀ, ਤਾਂ ਉਹ ਤੇ ਪਰਚਾ ਨਾ ਕੀਤਾ ਜਾਵੇ। ਹਰੇਕ ਬੰਦਾ ਆਪਦੇ ਖਾਣ ਲਈ ਲੈ ਕੇ ਆਉਂਦਾ, ਨਾ ਕਿ ਵੇਚਣ ਲਈ।
ਭੁੱਕੀ ਖਾਂਦੇ ਨੂੰ ਪੰਜਾਹ ਸਾਲ ਹੋ ਗਏ। ਜਿਹੜੇ ਸਾਡੇ ਬੱਚੇ ਨੇ, ਉਹ ਤਿੰਨ ਬੱਚੇ ਮਰ ਗਏ ਸਾਡੇ ਚਿੱਟਾ ਪੀ ਪੀ ਕੇ, ਚਿੱਟਾ ਪੀ ਪੀ ਕੇ। ਕੀ ਕਰੀਏ?
ਮੈਂ ਜਗਤਾਰ ਸਿੰਘ ਸਥਾਨ ਤੋਂ ਤੁਸੀਂ heaven India tv ਵੇਖ ਰਹੇ ਹੋ। ਇਸ ਟਾਈਮ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਿਹੜੀ ਕਿ ਮੰਗ ਕੀਤੀ ਜਾ ਰਹੀ ਹੈ ਖਸਖਸ ਦੀ ਖੇਤੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਗਿਆ ਕਿ ਖਸਖਸ ਦੀ ਖੇਤੀ ਸਮੇਂ ਦੀ ਮੰਗ ਆ ਤੇ ਚਿੱਟਾ ਸਮੈਕ ਇਹਨੂੰ ਬੰਦ ਕਰੋ। ਆਓ ਗੱਲਬਾਤ ਕਰਦੇ ਹਾਂ ਉਸ ਆਗੂਆਂ ਦੇ ਨਾਲ। ਬਾਈ ਜੀ, ਕਿਹੜੀ ਮੰਗ ਨੂੰ ਲੈ ਕੇ ਅੱਜ ਕਿਸਾਨ ਐਗਰੀਕਲਚਰ ਮੇਲੇ ਦੇ ਉੱਤੇ ਪਹੁੰਚੇ ਹੋ?
ਅਸੀਂ ਮੰਗ ਲੈ ਕੇ ਪਹੁੰਚੇ ਹਾਂ, ਰੋਜ਼ ਮਰਦੇ ਪਏ ਪੁੱਤ ਜਮਾਂ ਸਾਡੇ ਗਵਾਂਢ, ਸਾਡੇ ਘਰਾਂ 'ਚ। ਉਹ ਬੱਚੇ ਬਚਾਉਣ ਲਈ ਸਰਕਾਰ ਨੇ ਬਹੁਤ ਜ਼ੋਰ ਲਾ ਲਿਆ, ਡਰਾਮਾ ਕਰੀ ਜਾਂਦੇ ਪੁਲਿਸ ਵਾਲੇ ਵੀ। ਨਾ ਅੱਜ ਚਿੱਟਾ ਬੰਦ ਹੋਏ, ਨਾ ਕੱਲ੍ਹ ਸਰਿੰਜਾਂ ਬੰਦ ਹੋਣ। ਇਹ ਜਿੰਨੇ ਲੋਕ ਹੈ ਪੰਜਾਬ ਦੇ, ਚਾਹੇ ਤੁਸੀਂ ਬਜ਼ੁਰਗ ਆ, ਨੌਜਵਾਨ ਹੈ, ਉਹ ਸਾਰਿਆਂ ਨੂੰ ਪਤਾ ਜੇ ਅੱਜ ਬੱਚੇ ਬਚਣੇ ਨਾ ਤੇ ਇਕੱਲੀ ਕੁਦਰਤ ਦਾ ਵਰਦਾਨ ਆ ਖਸਖਸ ਖੇਤੀ। ਜੇ ਇਹ ਹੋਊਗੀ ਤਾਂ ਬੱਚੇ ਬਚਣਗੇ, ਨਹੀਂ ਤਾਂ ਰੋਜ਼ਾਨਾ ਲਾਸ਼ਾਂ ਪਈਆਂ ਮੋੜਾਂ ਤੇ। ਉਸ ਨੂੰ ਲੈ ਕੇ ਅਸੀਂ ਫਿਰਦੇ ਆਂ ਵੀ ਸਰਕਾਰ ਮੰਗ ਮੰਨ ਲੇ। ਜੇ ਹਜੇ ਵੀ ਨਾ ਮੰਗੂ, ਫਿਰ ਲੋਕ ਅੱਕ ਕੇ ਬੀਜਣਗੇ। ਉਦੋਂ ਬਾਅਦ ਤੁਸੀਂ ਸਾਨੂੰ ਮਾੜਾ ਕਹੋ, ਚੰਗਾ ਕਹੋ, ਇਹ ਸਰਕਾਰ ਨੂੰ ਸੋਚਣਾ ਪਊਗਾ। ਅੱਜ ਲੱਖਾਂ ਲੋਕ ਚਾਹੁੰਦੇ ਪਏ ਇਸ ਚੀਜ਼ ਨੂੰ। ਜੇ ਹਜੇ ਵੀ ਨਾ ਨਾ ਮੰਗ ਮੰਨਣਗੇ, ਫਿਰ ਐਕਸ਼ਨ ਸਾਡਾ ਜਥੇਬੰਦੀ ਇਨਸਾਫ ਟੀਮ ਵੱਲੋਂ ਹੋਊਗਾ ਵੱਡਾ, ਫਿਰ ਅਸੀਂ ਬੀਜਾਂਗੇ ਸਾਰੇ।
ਸਰਕਾਰ ਨੇ ਇੱਕ ਕੰਮ ਹੋਰ ਕੀਤਾ ਹੋਇਆ, ਉਹਨਾਂ ਨੇ ਜੀਭ ਥੱਲੇ ਵਾਲੀ ਗੋਲੀ ਸਾਡੇ ਆਮ ਨਸ਼ਿਆਂ ਦਾ ਬਦਲ ਦਿੱਤਾ। ਇਹ ਕਹਿੰਦੇ ਨੇ ਵੀ ਅਸੀਂ ਮਤਲਬ ਇਲਾਜ ਕਰ ਰਹੇ ਹਾਂ ਤੁਹਾਡਾ। ਉਹ ਇੱਕ ਕੱਚਾ ਕੋਹੜ ਜਿਹੜਾ ਸਾਡੇ ਬੱਚੇ ਜਿਹੜੇ ਨਮਰਦ ਹੋ ਰਹੇ ਨੇ, ਠੀਕ ਹੈ, ਚਾਹੇ ਕੁੜੀਆਂ ਨੂੰ ਦਿੱਤੀ ਜਾ ਰਹੀ ਹੈ, ਉਹਨਾਂ ਦੀ ਵੀ ਕੁੱਖਾਂ ਬੰਜਰ ਹੋ ਰਹੀਆਂ ਨੇ, ਠੀਕ ਹੈ। ਜੇ ਬਦਲ ਹੈ ਇਹਦਾ ਇੱਕੋ ਇੱਕ ਤਾਂ ਖਸਖਸ ਹੈ, ਖਸਖਸ ਹੈ। ਮਤਲਬ ਇਹਦਾ ਇੱਕੋ ਇੱਕ ਬਦਲ ਨਸ਼ੇ ਦਾ ਚਾਹੀਦਾ, ਨਸ਼ੇ ਦਾ ਬਦਲ ਨਸ਼ਾ, ਕਿਉਂਕਿ ਕੋਈ ਨਸ਼ਾ ਇੱਕ ਵਾਰ ਲੱਗਿਆ ਹੋਇਆ ਛੱਡ ਨਹੀਂ ਸਕਦਾ ਹੈਗਾ।
ਪਝੱਤਰ ਸਾਲ ਮੇਰੀ ਉਮਰ ਆ, ਪੰਜਾਹ ਸਾਲ ਤੋਂ ਮੈਂ ਖਾ ਰਿਹਾ। ਜੇ ਨੁਕਸਾਨਦਾਇਕ ਹੁੰਦੀ ਤਾਂ ਮੈਂ ਪਝੱਤਰ ਸਾਲਾਂ ਤੱਕ ਉੱਪਰ ਉੱਪੜਦਾ। ਪੰਜਾਹ ਸਾਲ ਤੋਂ ਲਗਾਤਾਰ ਸੇਵਨ ਕਰ ਰਿਹਾ, ਇਹ ਕੁਦਰਤੀ ਦਵਾਈ ਆ। ਜੇ ਸਾਡੇ ਬੱਚੇ ਬਚਾਉਣੇ ਆ, ਇਹਨੂੰ ਲਾਗੂ ਕਰਨ। ਇਹ ਅਸੀਂ ਬਲੈਕ ਚ ਲੋਕ ਦਸ ਦਸ ਬਾਰਾਂ ਬਾਰਾਂ ਚੌਦਾਂ ਚੌਦਾਂ ਹਜ਼ਾਰ ਨੂੰ ਲੈ ਕੇ ਖਾ ਰਹੇ ਆ। ਇਹ ਜੇ ਇੱਥੇ ਖੇਤੀ ਹੋਵੇ, ਨਾਲੇ ਕਿਸਾਨ ਬਚਣ, ਨਾਲੇ ਪੁੱਤ ਬਚਣ।
ਇਹ ਪੰਜਾਬ ਦੇ ਭਲੇ ਦੀ ਗੱਲ ਆ। ਜੇ ਨਹੀਂ ਕੋਈ ਲੀਡਰ ਇਹ ਚਾਹੁੰਦੇ ਤੇ ਉਹ ਸਿਰਫ ਪੈਸੇ ਕਮਾਉਣ ਵਾਸਤੇ ਸਾਨੂੰ ਪਛਾਣ ਕਰ ਰਿਹਾ, ਡਰੱਗਾਂ ਡਰੱਗ ਵਾਸਤੇ ਨਹੀਂ ਕਰ ਰਿਹਾ।
ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਪ- ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇੱਕ ਬੇਨਤੀ ਕਰ ਰਹੇ ਹਾਂ ਵੀ ਦੇਖੋ, ਜਿਹਦੇ ਕੋਲੋਂ ਛਟਾਂਕ, ਦੋ ਛਟਾਂਕ ਜਾਂ ਕਿਲੋ ਮਿਲ ਜਾਂਦੀ ਆ ਭੁੱਕੀ, ਤਾਂ ਉਹ ਤੇ ਪਰਚਾ ਨਾ ਕੀਤਾ ਜਾਵੇ। ਹਰੇਕ ਬੰਦਾ ਆਪਦੇ ਖਾਣ ਲਈ ਲੈ ਕੇ ਆਉਂਦਾ, ਨਾ ਕਿ ਵੇਚਣ ਲਈ।
ਨਹੀਂ ਲੈ ਕੇ ਆਉਂਦਾ ਬਾਈ ਜੀ, ਕੋਈ ਵੇਚਣ ਵਾਸਤੇ ਨਹੀਂ ਲੈ ਕੇ ਆਉਂਦਾ, ਖਾਣ ਵਾਸਤੇ ਲੈ ਕੇ ਆਉਂਦਾ ਬਾਈ ਜੀ। ਕੋਈ ਜੇ ਮਾੜੀ ਚੀਜ਼ ਆ ਤੇ ਫਿਰ ਸਾਰੀ ਇੰਡੀਆ 'ਚ ਹੀ ਬੰਦ ਹੋਣੀ ਚਾਹੀਦੀ ਇਹ, ਠੀਕ ਆ? ਜਦੋਂ ਚੀਜ਼ ਹੀ ਮਾੜੀ ਹੈ ਨਹੀਂ ਗੀ। ਅੱਜ ਪ- ਪ- ਸਾਡੇ ਪਿੰਡ 'ਚ ਘੱਟੋ ਘੱਟ ਲਗਾਤਾਰ ਬਾਰਾਂ ਮੁੰਡੇ ਤੇ ਦੋ ਕੁੜੀਆਂ ਮਰ ਗਈਆਂ। ਅੱਜ ਐਂ ਚੱਲਦੀ ਆ ਪ੍ਰੇਗੇ ਜਿਵੇਂ ਸਿਗਨੇਚਰ ਕਿ ਜਿਵੇਂ ਮੂਸੇਵਾਲਾ ਚੱਲਿਆ ਸੀ ਬਾਈ ਜੀ। ਬਹੁਤ ਹੀ ਜ਼ਿਆਦਾ ਸਾਡੇ ਪੰਜਾਬ ਦਾ ਬੁਰਾ ਹਾਲ ਹੋਇਆ ਪਿਆ ਕਿ ਮੇਰਾ ਪਿੰਡ ਮੁੱਦਕੀ ਆ ਤੇ ਬਾਈ ਜੀ ਸਾਡੀ ਮੁੱਦਕੀ ਦੇ ਵਿੱਚੋਂ ਤੁਸੀਂ ਨਾ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਤੁਸੀਂ ਲੰਘ ਕੇ ਵਿਖਾਇਓ, ਤੁਹਾਡੀ ਵੱਡਾ ਟੁੱਕੀ ਹੋਣ ਲੱਗ ਪੈਣੀ ਆ। ਆਪਣਾ ਪੰਜਾਬ ਹੀ ਮੁਸਲਮਾਨ ਬਣਿਆ ਪਿਆ ਬਾਈ ਜੀ, ਇੰਨਾ ਕੁ ਬੁਰਾ ਹਾਲ ਹੋਇਆ ਪਿਆ ਕਿ ਹੱਦੋਂ
ਬਾਰਡਰ ਅਟਾਰੀ ਹੈ ਜੀ। ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਭਾਈਆਂ ਨੂੰ। ਦੇਖੋ ਜੀ, ਪੰਜਾਬ ਇੱਕ ਐਸੀ ਚੀਜ਼ ਆ, ਇਹਦੇ ਵਿੱਚ ਜ਼ਿਮੀਂਦਾਰਾ ਵੀ ਬਚੂਗਾ। ਮੈਨੂੰ ਅੱਸੀ ਸਾਲ ਦੀ ਉਮਰ ਹੈ, ਅੱਸੀ ਸਾਲ ਦੇ ਵਿੱਚ ਇੱਕ ਟੀਕਾ ਨਹੀਂ ਲਵਾਇਆ, ਕਦੇ ਗੋਲੀ ਨਹੀਂ ਖਾਧੀ। ਭੁੱਕੀ ਖਾਂਦੇ ਨੂੰ ਪੰਜਾਹ ਸਾਲ ਹੋ ਗਏ। ਜਿਹੜੇ ਸਾਡੇ ਬੱਚੇ ਨੇ, ਉਹ ਤਿੰਨ ਬੱਚੇ ਮਰ ਗਏ ਸਾਡੇ ਚਿੱਟਾ ਪੀ ਪੀ ਕੇ, ਚਿੱਟਾ ਪੀ ਪੀ ਕੇ। ਕੀ ਕਰੀਏ ਹੁਣ, ਮਰਾਂਗੇ। ਲੋਕਾਂ ਦੇ ਬੱਚੇ ਤਾਂ ਬਚਣ, ਸਾਡੇ ਤਾਂ ਗਏ, ਜਿਹੜੇ ਚਲੇ ਗਏ ਉਹ ਮੁੜ ਕੇ ਨਹੀਂ ਆਉਣੇ। ਹੁਣ ਸਾਰੇ ਭਾਈਆਂ ਨੂੰ ਇਹੀ ਬੇਨਤੀ ਆ, ਸਰਕਾਰ ਮੂਹਰੇ ਇਹੀ ਬੇਨਤੀ ਆ। ਲੇਕਿਨ ਜੇ ਸਰਕਾਰ ਇੱਕ ਮੰਨ ਲੈਂਦੀ ਆ ਗੱਲਬਾਤ ਨੂੰ, ਇਹ ਚ- ਖਸ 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 ਖੇਤੀ ਜਿੰਦਾਬਾਦ ਕਰ ਦਿੰਦੀ ਆ, ਤਾਂ ਇਹ ਖਸ ਜਾਂਦੀ ਨਹੀਂ ਸਰਕਾਰ ਕਿਤੇ। ਇਹ ਗਰੰਟੀ ਆ, ਇਹ ਸਾਡੀ ਸਿਆਣੇ ਬੰਦਿਆਂ ਦੀ ਗਰੰਟੀ ਆ। ਦੁਆ ਨਾਲ ਜਿਹੜਾ ਬੰਦਾ ਖੇਤ ਖੇਤੀ ਚਾਲੂ ਕਰੂਗਾ, ਉਹ ਕਦੇ ਹਰੂਗਾ ਨਹੀਂ। ਇਹ ਸਾਡੀ ਗਰੰਟੀ
ਜੀ। ਵਾਹਗਾ ਬਾਰਡਰ ਅਟਾਰੀ ਆ ਸਾਡਾ ਅੰਮ੍ਰਿਤਸਰ। ਵੀਹ ਵੀਹ ਸਾਲ ਦੇ ਮੁੰਡੇ ਦਾ ਚਿੱਟਾ ਵੀਹ ਵੀਹ ਕਿਲੋ ਆਮ ਲਈ ਫਿਰਦੇ ਨੇ। ਮੇਰੇ ਨਾਲ ਦੇ ਪੰਜ ਮੁੰਡੇ ਮਰ ਗਏ ਨੇ ਟੀਕੇ ਲਾ ਕੇ। ਮੈਂ ਖੁਦ ਟੀਕੇ ਲਾਉਂਦਾ ਸੀਗਾ, ਮੈਨੂੰ ਚਾਰ ਮਹੀਨੇ ਹੋਏ ਛੱਡੇ ਨੂੰ। ਮੈਂ ਭੁੱਕੀ ਖਾਣ ਡਿਆ ਵਾਂ ਤੇ ਕੋਈ ਨੁਕਸਾਨ ਨਹੀਂ, ਕੋਈ ਕੁਛ ਨਹੀਂ। ਪਹਿਲਾਂ ਮੈਨੂੰ ਪਹਿਲਾਂ ਮੈਨੂੰ ਇਦਾਂ ਲੱਗਦਾ ਸੀਗਾ ਵੀ ਮੈਂ ਹੈ ਹੀ ਨਹੀਂ ਆ।
ਮੈਂ ਕਿਹਾ ਬਾਈ ਜੀ, ਭੰਗ ਆਮ ਰੋਡਾਂ ਦੇ ਉੱਪਰ ਖੜੀ ਹੁੰਦੀ ਹੈ। ਕੋਈ ਭੰਗ ਨੂੰ ਕੋਈ ਜਣਾ ਖਣਾ ਤੇ ਨਹੀਂ ਖਾਂਦਾ, ਉਹਨੂੰ ਉਹੀ ਬੰਦਾ ਖਾਂਦਾ ਜਿਹਨੂੰ ਉਹਦੀ ਜ਼ਰੂਰਤ ਹੈ। ਤਾਂ ਇਹ ਵੀ ਇੱਕ ਬੂਟੀ ਹੈ, ਇਹਨੂੰ ਵੀ ਉਹੀ ਬੰਦਾ ਖਾਊਗਾ ਜਿਹਨੂੰ ਇਹਦੀ ਜ਼ਰੂਰਤ ਹੈ। ਇਹ ਬਾਰਾਂ ਸੂਬਿਆਂ ਦੇ ਇਹਦੀ ਖੇਤੀ ਹੁੰਦੀ ਹੈ, ਸਿਰਫ ਪੰਜਾਬ 'ਚ ਹੀ ਕਿਉਂ ਨਹੀਂ ਹੁੰਦੀ ਇਹ?
ਚਲੋ ਜੀ,
ਸਭ ਤੋਂ ਵੱਡੀ ਗੱਲ, ਜੇ ਗਲਤ ਹੋਵੇ, ਨਸ਼ਾ ਹੋਵੇ ਜਾਂ ਕੋਈ, ਬੀਬੀਆਂ ਸਾਡਾ ਸਾਥ ਦੇਣ। ਹੁਣ ਬੀਬੀਆਂ ਸਾਡੇ ਨਾਲ ਤੁਰ ਪਈਆਂ ਨੇ ਵੀ ਸਾਡੇ ਬੱਚੇ ਬਚਾਉਣੇ ਆ ਤੇ ਫੂਨ ਭੁੱਕੀ ਲਾਗੂ।
ਇੱਕ ਮੇਰੀ ਬੇਨਤੀ ਲਾਸਟ ਹੈ। ਦੇਖੋ, ਜਿੱਦਣ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਆਉਣਾ ਸ਼ੁਰੂ ਕੀਤਾ ਸੀਗਾ ਇਸ ਰੈਲੀ ਨੂੰ ਲੈ ਕੇ, ਉਸ ਟਾਈਮ ਮੈਂ, ਹਰਜਿੰਦਰ ਵੀਰ, ਗੁਲਜ਼ਾਰ ਵੀਰ ਹੋਣੀ, ਅਸੀਂ ਕ- ਇੱਥੇ ਬਾਬਾ ਮੇਜਰ ਸਿੰਘ ਖੜੇ ਨੇ, ਅਸੀਂ ਕੁੱਲ ਵੀਹ ਕੁ ਬੰਦੇ ਸੀਗੇ, ਠੀਕ ਹੈ। ਅੱਜ ਸਾਡਾ ਤੁਸੀਂ ਇਕੱਠ ਦੇਖ ਲਓ, ਤਿੰਨ ਸਾਲਾਂ ਦੇ ਵਿੱਚ ਬਹੁਤ ਲੋਕ ਸਾਡਾ। ਜੇ ਪੰਜਾਬ ਨੂੰ ਬਚਾਉਣਾ, ਕੱਲੇ ਕੱਲੇ ਘਰ ਦੇ ਵਿੱਚੋਂ ਇਹ ਆਵਾਜ਼ ਆਵੇ, ਹਰ ਅਗਲੇ ਆਉਂਦੇ ਸਾਲ ਨੂੰ ਸਾਡੇ ਨਾਲ ਤਕਰੀਬਨ ਸਾਰਾ ਹੀ ਪੰਜਾਬ ਇੱਥੇ ਯੂਨੀਵਰਸਿਟੀ ਵਿੱਚ ਪਹੁੰਚਿਆ ਹੋਵੇ, ਤਾਂ ਸਾਡਾ ਪੰਜਾਬ ਬਚ ਸਕਦਾ ਜੀ। ਧੰਨਵਾਦ।
ਚਲੋ ਸਰ।
ਜਿਹੜਾ ਕਿ ਇਹ ਮਲੇਰਕੋਟਲਾ ਦੇ ਵਿੱਚ ਇਹਨਾਂ ਦੇ ਵੱਲੋਂ ਇੱਕ ਵਿਸ਼ਾਲ ਕਾਨਫਰੰਸ ਵੀ ਕੀਤੀ ਜਾ ਰਹੀ ਆ ਤੇ ਉਹਨਾਂ ਨੇ ਕਿਹਾ ਕਿ ਅ, ਵੱਡੀ ਗੱਲ ਕੀਤੀ ਉਹਨਾਂ ਨੇ, ਉਹ ਕਹਿੰਦੇ ਜਿਹੜਾ ਚਿੱਟਾ ਉਹ ਪ- ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਲੱਗਿਆ ਵਾ ਤੇ ਉਹ ਕਹਿੰਦੇ ਜਿਹੜੀ ਇਹ ਅ, ਖੇਤੀ ਆ, ਜਿਹੜੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ, ਇਹ ਜਿਹਨੂੰ ਲੋੜ ਆ ਉਹ ਬੰਦਾ ਆਪੇ ਲਊਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕਦੋਂ ਹੱਲ ਹੁੰਦਾ, ਕਿਉਂਕਿ ਵੱਡੇ ਪੱਧਰ ਉੱਤੇ ਪੰਜਾਬ ਦੇ ਉੱਤੇ ਜਿਹੜੀ ਇਹ ਮੰਗ ਉੱਠ ਰਹੀ ਹੈ ਤੇ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਇਹ ਜਿਹੜੀ ਮੰਗ ਉੱਠ ਖੜੀ ਆ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Ludhiana.